ਚੱਲ ਆਈਓ। ਨਹੀਂ ਆ ਗਿਆ ਤਾਂ। ਨਹੀਂ ਤਾਂ ਆਈ ਆ। ਮੈਂ ਉਧਰ ਸੀ, ਮੈਂ 4 ਦਿਨ ਉੱਥੇ ਲਾਈ ਆ ਤੇ ਹੁਣ ਇੱਥੇ ਵੀ ਮੈਂ ਕਿਹਾ 2-4 ਦਿਨ ਰਹਿ
ਫੇਰ ਕੀ, ਆ ਜਾਓ, ਆ ਜਾਓ, ਬਹਿ ਜਾਓ। ਆ ਜਾਓ, ਆ ਜਾਓ, ਬਹਿ ਜਾਓ। ਹੋਰ ਸੁਣਾ, ਠੀਕ ਠਾਕ?
ਠੀਕ ਠਾਕ ਹੈ। ਹਾਂ। ਠੀਕ ਠਾਕ।
ਹਾਂ, ਹੋਰ?
ਹੋਰ ਫਿਰ ਸੁਣਾ।
ਹਾਂ, ਠੀਕ ਠਾਕ ਸਾਰੇ।
ਬਾਲ ਰਾਜੀ ਆ?
ਹਾਂ, ਰਾਜੀ ਰਾਜੀ ਸਾਰੇ।
ਆ ਜਿਹੜੀ ਐਤਕ ਮੈਂ ਪਤਾ ਨਹੀਂ ਕਿੱਥੇ ਤੋਤੇ ਆਈ ਆ।
ਲੱਲਾ, ਤੈਨੂੰ ਮੈਂ ਵੇਖਣ ਡਈ ਆ।
ਤੋਤਾ ਹੀ ਆ। ਹੁਣ ਤਾਂ ਉਹਦੀ ਬੀਲੋ ਦੀਆਂ ਮੰਗ ਕੇ ਲਈਆਂ, ਮੈਂ ਕਿਹਾ ਮੈਨੂੰ ਦੀਂਹਦਾ ਨਹੀਂ ਉਹ।
ਅੱਛਾ, ਦੀਂਹਦਾ ਈ ਤੂੰ?
ਮਾੜਾ ਮੋਟਾ ਹੀ, ਮਾੜਾ ਮੋਟਾ ਹੀ ਦੀਂਹਦਾ।
ਅੱਛਾ, ਅੱਛਾ, ਚੱਲ ਕੋਈ ਨਹੀਂ।
ਮਾੜਾ ਮੋਟਾ ਦੀਂਹਦਾ।
ਹਾਂ, ਚੱਲ ਕੋਈ ਨਹੀਂ। ਹੋਰ ਠੀਕ ਠਾਕ? ਬੀਲੋ ਠੀਕ ਆ?
ਬੀਲੋ ਠੀਕ ਠਾਕ ਹੈ।
ਅੱਛਾ, ਅੱਛਾ।
ਹਾਂ, ਮੰਜੀ ਤੇ ਪਈ ਆ।
ਅੱਛਾ।
ਵਿਚਾਰੀ ਤੇ ਠੀਕ ਨਹੀਂ ਉਹ।
ਅੱਛਾ, ਅੱਛਾ।
ਠੀਕ ਨਹੀਂ ਉਹ।
ਤੇ ਚੱਲ ਕੋਈ ਨਹੀਂ। ਹਾਂ। ਚੱਲ ਵਿਚਾਰੀ ਹੁਣ ਉਮਰ ਵੀ ਤੁਹਾਨੂੰ ਪਤਾ ਕਿੰਨੀ ਹੋ ਗਈ ਆ।
ਹਾਂ, ਉਹ ਨਾ ਵਿਚਾਰੀ ਨੂੰ ਬਹੁਤ, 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 ਬਹੁਤ ਹੀ ਬਿਮਾਰ ਰਹਿੰਦੀ ਆ।
ਹਾਂ, ਸੇਵਾ ਕਰਦੀ ਕਿ ਨਹੀਂ ਨਾ ਉਹਦੀ? ਸੇਵਾ ਕਰਦੀ ਆ?
ਕਿੱਥੇ ਕਰਦੀ ਆ।
ਹਾਂ।
ਬੜੀ, ਉਹ ਤਾਂ ਬਹੁਤ ਤਤਨੇ ਆ।
ਅੱਛਾ।
ਉਹ ਤਤਨੇ ਆ। ਹਾਂ। ਸੇਵਾ ਨਹੀਂ ਕਰਦੀ।
ਹਾਂ।
ਹੈਂ, ਉਹ ਮੈਨੂੰ ਦੱਸਦੀ ਸੀ।
ਹਾਏ ਹਾਏ, ਵਿਚਾਰੀ ਦੱਸ। ਹਾਂ, ਕੀ ਆਂਦੀ?
ਮੈਨੂੰ ਤੋਰੀ ਤੋਰੀ, ਤੋਰੀ ਤੋਰੀ ਗੱਲਾਂ ਦੱਸਦੀ ਆ।
ਚੱਲ ਤੂੰ ਭੂਆ, ਤੂੰ ਉਹਨੂੰ ਦੱਸੀ ਨਾ, ਚੰਗਾ?
ਨਾ, ਨਾ, ਮੈਂ ਨਹੀਂ।
ਐਵੇਂ ਫਿਰ ਐਵੇਂ ਲੜਾਈ ਪਊ ਨਾ ਘਰ।
ਪਰ ਸੇਵਾ ਕਰਨੀ ਚਾਹੀਦੀ ਹੈ ਨਾ।
ਹਾਂ, ਚਾਹੀਦੀ ਹੈ ਕਿ ਸੇਵਾ ਕਰਨੀ।
ਚਾਹੀਦੀ ਹੈ ਨਾ ਸੇਵਾ।
ਆਹੋ। ਹਾਂ, ਮਾੜੀ ਗੱਲ ਹੈ ਨਾ।
ਧੀਆਂ ਪੁੱਤ ਕਿਹੜੇ ਕੰਮ ਆਉਂਦੇ, ਕਿਹੜੇ ਕੰਮ ਆਉਂਦੇ?
ਜਾ ਕੇ ਇਹ ਤੇ ਗੱਲ ਹੈਗੀ ਹੈ।
ਆਹੋ। ਛੱਡ ਦੇ ਪਰਾਂ, ਉਹਦੀ ਨੂੰਹ ਬੜੀ ਤਿੱਖੀ ਹੈ।
ਹਾਂ, ਬੜੀ ਤਿੱਖੀ ਫਿਰ।
ਹਾਂ,
ਅੱਛਾ, ਹਾਂ, ਮਾੜੀ ਗੱਲ ਹੈ।
ਬੜੀ ਲੜਾਕੀ ਹੈ।
ਅੱਛਾ।
ਬਹੁਤ ਲੜਾਕੀ ਹੈ।
ਅੱਛਾ।
ਬਹੁਤ।
ਚੱਲ ਤੂੰ ਭੂਆ ਮੈਨੂੰ ਦੱਸਦਾ ਸਹੀ।
ਹਾਂ।
ਆਪਾਂ ਵੀ ਨਾ ਚੱਲ ਜਿਹਦਾ ਕੋਈ ਗੱਲ ਕਰ ਲਈਦੀ ਹੈ।
ਤੂੰ ਨਾ ਦੱਸੀ।
ਨਹੀਂ, ਨਹੀਂ, ਮੈਂ ਨੀ ਦੱਸਦੀ। ਨਹੀਂ, ਮੈਂ
ਦੰਦਾਂ ਤੂੰ ਤੁਦਰੀ ਨਾ ਲਾਈਂ।
ਨਹੀਂ ਲਾਉਂਦੀ।
ਹਾਂ, ਤੁਦਰੀ ਨਾ ਲਾਈਂ।
ਨਹੀਂ ਲਾਉਂਦੀ, ਨਹੀਂ ਲਾਉਂਦੀ।
ਤੇਰਾ ਮੈਨੂੰ ਪਤਾ ਹੀ ਹੋ।
ਨਹੀਂ, ਨਹੀਂ, ਮੈਂ ਨੀ ਲਾਉਂਦੀ ਹੈ। ਨਹੀਂ, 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 ਮੈਂ ਨੀ ਦੱਸਦੀ।
ਆਹੋ।
ਨਹੀਂ ਦੱਸਦੀ। ਆਹੋ। ਨਹੀਂ, ਉਹਦਾ ਤੂੰ 4 ਦਿਨ ਨਹੀਂ ਭੂਆ, ਤੇ ਸੇਵਾ ਸੁਵਾ ਕੀਤੀ ਉਹਨਾਂ ਨੇ?
ਅੱਛਾ, ਕਿੱਥੇ ਸਾਗ ਪੱਤੀ ਲਾਇਆ ਮਾਇਆ।
ਹਾਏ, 4 ਦਿਨ ਸਾਗ ਖਵਾ ਛੱਡਿਆ।
ਸਾਗ।
ਹਾਏ ਹਾਏ, ਭਾਵੇਂ ਤੇ ਤੁੰਨੀ ਹਰੀ ਕਰ ਦਿੱਤੀ ਹੁੰਦੀ ਉਹਨਾਂ ਨੇ।
ਆਹੋ, ਮਟਰਾਂ ਦੀ ਦਾਲ।
ਹਾਏ।
ਉਹ ਵੀ
ਤੂੰ ਕਹਿਣਾ ਸੀ, ਮੈਂ ਕਿਹੜੀ ਬਿਮਾਰ ਆ? ਮਸਰੇ ਦਾਲ ਬਣਾ ਛੱਡੀ।
ਪਤਲੀ, ਪਤਲੀ।
ਪਤਲੀ? ਹਾਂ।
ਪਤਲੀ ਬਣਾਈ।
ਜਾਚ ਨਹੀਂ ਬਣਾਉਂਦੀ ਤੇ ਫਿਰ।
ਮੈਂ ਉਹਨਾਂ ਤਾਰ ਦੇ ਨਾਲ ਤੇਰੀ ਵੱਲ।
ਅੱਛਾ, ਨਹੀਂ, ਕੋਈ ਗੱਲ ਨਹੀਂ।
ਤੂੰ ਪੀਰ ਬਾਈ, ਪੀਰ।
ਹਾਂ, ਨਹੀਂ, ਨਹੀਂ, ਮੈਂ ਸੋਹਣੀ ਰੋਟੀ ਖਵਾਉਂਗੀ।
ਹਾਂ, ਪੀਰ ਬਾਈ।
ਹਾਂ, ਠੀਕ ਹੈ।
ਦਾਲ ਦੀਆਂ ਰੋਟੀਆਂ, ਸਾਗ ਦੀਆਂ।
ਅੱਛਾ, ਠੀਕ ਹੈ। ਜਵਾਰ ਦੀ ਰੋਟੀ ਖਾਊਂ।
ਹਾਂ।
ਤੇ ਸਾਗ ਤੇ ਨਹੀਂ ਉਹ ਬਣਾਉਂਦੀ, ਤੂੰ ਸਾਗ ਖਾ ਖਾ ਕੇ ਅੱਗੇ ਤੂੰ।
ਤੂੰ ਆ ਕਰੀਂ।
ਹਾਂ।
ਦਾਲ ਦੀ ਰੋਟੀ ਤੂੰ ਪੀ ਵਾਲੀ ਪੀ ਲੈ।
ਠੀਕ ਹੈ, ਠੀਕ ਹੈ, ਖੀਰ ਬਣਾ ਲੂੰਗੀ।
ਹਾਂ, ਖੀਰ ਵਾਲੀ।
ਖੀਰ ਬਣਾ ਲੂੰਗੀ, ਖੀਰ ਬਣਾ ਲੂੰਗੀ।
ਹਾਂ।
ਚਲੋ, ਚਲੋ।
ਤੇ ਹੁਣ ਦੱਸਾਂ, ਹਾਂ। ਮੈਂ ਰਹਿਣਾ, ਮੇਰਾ ਬਿਸਤਰਾ ਵਧੀਆ, ਬਿਸਤਰਾ, ਬਿਸਤਰਾ।
ਬਿਸਤਰਾ ਤੇਰਾ ਮੈਂ ਸੋਹਣਾ ਪੇਟੀ ਚੋਂ ਕੱਢ ਕੇ ਦਊਂਗੀ। ਸੋਹਣਾ ਬਿਸਤਰਾ ਕੱਢ ਕੇ ਤੈਨੂੰ ਮੈਂ ਦਊਂਗੀ ਤੇ
ਥਰੇ, ਥਰੇ।
ਹਾਏ ਹਾਏ, ਇਹ ਏਦਾਂ ਦੀ ਹੈ?
ਹਾਂ, ਇਸ ਤਰ੍ਹਾਂ ਦੀ ਹੈ, ਬਹੁਤ ਹੀ ਕੁੱਤੀ ਦੀ ਹੈ।
ਹਾਂ, ਬੜੀ ਭੁੱਖੀ
ਹੈ। ਕੁੱਤੀ ਹੈ। ਹਾਂ।
ਦੱਸ, ਮੈਨੂੰ ਵੀ ਅੱਜ ਪਤਾ ਚੱਲਿਆ ਈ।
ਹਾਂ, ਕੁੱਤੀ ਬੜੀ ਹੈ।
ਚੱਲ ਤੂੰ ਨਾ ਜਾ ਕੇ ਆਪਣੀ ਨੂੰਹਾਂ ਨੂੰ।
ਮੈਂ ਦੇ ਰਹੀ ਹਾਂ।
ਆਹੋ।
ਹੈਂ?
ਆਹੋ, ਕਿ ਮੈਂ, ਤੂੰ ਨਾ ਦੱਸੀਂ ਫਿਰ ਐਵੇਂ ਕਹਿਣਗੀਆਂ ਕਿ ਭੱਜੀ ਗਈ ਹਾਂ ਤੇ ਤੇਰੀ ਉਹਨਾਂ ਨੇ ਸੇਵਾ ਨਹੀਂ ਕੀਤੀ।
ਹਾਂ।
ਤੂੰ ਕਹੀਂ ਨਹੀਂ, ਸੋਹਣਾ ਖਵਾਇਆ ਪਿਆਇਆ ਮੈਨੂੰ, ਸੋਹਣੇ ਬਿਸਤਰੇ 'ਚ ਸਵਾਇਆ ਮੈਨੂੰ।
ਮੈਂ ਨਾ ਪਤਾ ਕੀ ਆਖਣਾ?
ਹਾਂ।
ਆਖਣਾ ਵਾ ਗਈ ਆ, ਨਿਕਦੀ ਗਈ।
ਆਹੋ।
ਨਿਕਦੀ ਗਈ।
ਆਹੋ।
ਆਹ, ਭਤੀਆਂ ਕੋ।
ਆਹੋ, ਇਹ ਵੀ ਗੱਲ ਹੈਗੀ ਆ। ਉਹਨੇ ਕਹਿਣਾ ਭੱਜੀ ਗਈ ਆ ਤੇ ਤੇਰੀ ਸੇਵਾ ਤੇ ਉਹਨਾਂ ਨੇ ਕੀਤੀ ਨਾ, ਤੇ ਨੱਠੀ ਆਈ ਹੁਣ। ਨਹੀਂ ਤੂੰ ਰਹਿ, ਮੈਂ ਕੋਈ ਚਾਰ ਦਿਨ, ਮੈਂ ਪੰਜ ਦਿਨ ਰਹਿ।
ਦੱਸਾਂ ਮੈਂ ਕਿਤੇ ਦੱਸਾਂ ਤੈਨੂੰ।
ਹਾਂ।
ਮੈਂ ਸੋਹਣਾ ਦਾ ਸੂਟ ਬਣਾ ਦੇ।
ਜਦ ਸੋਹਣਾ ਸੂਟ ਬਣਾ ਦੂੰਗੀ, ਸੋਹਣਾ ਸੂਟ ਬਣਾ ਕੇ ਦਊਂਗੀ, ਸੋਹਣਾ। ਆਹ ਏਦਾਂ ਦਾ ਬਣਾਦਾ ਨਹੀਂ ਤੇ ਕਢਾਈ ਵਾਲਾ।
ਉਹਨੇ ਇਹ ਦਾਰਾ, ਦਾਰਾ।
ਨਹੀਂ, ਫਿੱਕਾ ਬਣਾ ਦੂੰਗੀ। ਫਿੱਕਾ ਬਣਾ ਦੂੰਗੀ, ਥੋੜਾ ਥੋੜਾ ਫਿੱਕਾ ਜਿਹਾ ਹੋਵੇ ਨਾ, ਤੇ ਕਢਾਈ ਕਰਾ ਦੂੰਗੀ ਤੇ।
ਹਾਂ।
ਠੀਕ ਹੈ।
ਤੱਦਾ ਤੇ ਚਾਹ ਪਾਣੀ ਦਓ ਫਿਰ।
ਹਾਂ।
ਭੂਆ ਡਈ ਆਪਣੀਆਂ।
ਹਾਂ, ਬੈਠੀ ਆ।
ਹੁਣ ਟਾਟੇ ਮਾਟੇ ਕਰਨ ਡਈ।
ਆ ਬੈਠੀ ਵਿਚਾਰੀ।
ਟਾਟੇ ਮਾਟੇ ਮੈਂ ਤਾਂ ਟਾਟੇ ਮਾਟੇ ਕਰਦੀ ਮੈਂ।
ਆਹੋ। ਨਹੀਂ ਬੈਠੀ।
ਨਾ ਭੂਆ ਮਖੌਲ ਕਰਦੇ, ਗੁੱਸਾ ਨਾ ਕਰ।
ਹਾਂ, ਗੁੱਸਾ ਨਾ ਕਰਾਂ ਤਾਂ ਕੀ ਕਰਾਂ?
ਨਹੀਂ, ਤੇ ਮੈਂ ਕੁਰਸੀ ਲਿਆਈ।
ਭੂਆ ਨਾਲ ਗੱਲਾਂ ਬਾਤਾਂ ਮਾਰੀਏ।
ਲਿਆ, ਇੱਥੇ ਲੈ ਆ, ਇੱਥੇ ਲੈ ਆ।
ਨੀ ਭੂਆ ਤੇ ਕਾਲੀਆਂ ਐਨਕਾਂ ਲਾ ਕੇ ਬੜੀ ਡਈ।
ਨਹੀਂ, ਉਹ ਆਂਹਦੀ ਤੁਹਾਡੇ ਘਰ ਨਿਆਣੇ, ਤੁਹਾਡੇ ਨਿਆਣੇ ਬੜੇ ਉਂਤਰੇ ਆ। ਤੇ ਮੈਂ ਕਿੱਥੇ ਤੋੜਤੀ? ਆਂਹਦੀ ਜਿਗਰ ਨੇ ਤੋੜਤੀ।
ਤੇ ਬੀਰੋ ਦੀਆਂ ਐਨਕਾਂ ਚੁੱਕ ਲਈ ਤੇ ਉਹ ਲੱਭਦੀ ਫਿਰਨ ਡਈ।
ਬੀਰੋ ਦੀ ਲਿਆਈ ਆ ਤੇ ਤੇਰੇ ਨਿਆਣੇ ਨੇ ਤੋੜਤੀਆਂ ਵਾ।
ਤੇ ਉਹ ਲੱਭਦੀ ਫਿਰਨ ਡਈ, ਲਾਗੇ ਗੁਆਂਢੀਆਂ ਦਾ ਨਿਆਣਾ ਈ ਉਹ।
ਹਾਂ, ਤੇ ਵਰਜਿਆ ਨਹੀਂ ਜਾਂਦਾ।
ਹਾਂ, ਵਰਜਿਆ ਨਹੀਂ ਨਾ, ਉਹ ਨਹੀਂ ਹਟੇ ਨਹੀਂ ਨਾ ਫਿਰ ਨਿਆਣੇ।
ਤੇ ਚਾਹ ਪਾਣੀ ਪਿਆਲਤਾ ਵਾ?
ਚਾਹ ਪਾਣੀ ਲੱਗੀ ਮੈਂ ਬਣਾਉਣੀ, ਕਿਹੜੀ ਗੱਲ ਹੈ, ਚਾਹ ਪਾਣੀ ਬਣਾ ਦੇਣਾ।
ਗੱਲਾਂ ਕਰੀ ਜਾਣ ਡਈ।
ਹਾਂ, ਮੈਂ ਕਿਹਾ ਕੋਈ ਆਈ ਵਿਚਾਰੀ।
ਤੇ ਮੇਰੀ ਗੱਲ ਸੁਣ, ਹੁਣ ਘੜੀ ਦੀ ਘੜੀ ਐਨਕਾਂ ਲਾ ਲਾ ਤੇ ਫਿਰ ਦੇ ਦੀ।
ਹੈਂ?
ਦੇ ਦੀ।
ਆਇਆ ਵਿਚਾਰੇ ਡੇਗਣਾ ਹੀ।
ਹਾਏ ਤੇ ਉਧਰ ਸਾਡੀ ਮਾਈ ਡਿੱਗ ਜੂਗੀ।
ਤੇ ਕੋਈ ਨਹੀਂ।
ਨਹੀਂ, ਮੈਂ ਲਾਈ ਚੱਲੀ ਨਾ ਉਹਦੇ ਤੇ। ਹੈਂ?
ਨਾਲੇ ਭੈਣਾ ਰੱਖ ਲਾ, ਰੱਖ ਲਾ, ਰੱਖ ਲਾ।
ਤੂੰ ਕਿੱਦਾਂ? ਹੈਂ? ਤੂੰ ਕਿੱਦਾਂ ਲਾ ਕੇ ਦਿੱਤਾ ਵਾ?
ਨਹੀਂ, ਨਹੀਂ, ਤੇ ਲਾ ਲਾ। ਲਾ ਲਾ, ਲਾ ਲਾ।
ਹੈਂ?
ਲਾ ਲਾ।
ਤੈਨੂੰ ਖਾ ਲਿਆ।
ਆਹੋ, ਅਸੀਂ ਭਤੀਆਂ ਦਾ ਕਿਹਾ, ਮੈਂ ਕਿਹਾ ਚੱਲ ਜਾਣ ਲੱਗੀ ਦੇ ਦੀ।
ਤੂੰ ਤਾਂ ਚਲਾ ਜਾਂਦੀਆਂ ਨੇ।
ਨਹੀਂ, ਕਾਲੀਆਂ ਐਨਕਾਂ ਫੱਬ ਗਈਆਂ ਨੇ।
ਆਹੋ, ਰੰਗ ਸਾਫ਼ ਹੀ ਆ ਭੂਆ ਦਾ।
ਤੇ ਤੂੰ ਆਨੀ ਆ ਕਿ ਮੈਨੂੰ ਦੇ ਦੇ।
ਜਾ ਛੇਤੀ ਚਾਹ ਬਣਾ ਲਿਆ ਪੁੱਤ, ਜਾ ਚਾਹ ਬਣਾ ਲਿਆ।
ਮੈਂ ਨਹੀਂ ਚਾਹ ਚੂਹ ਪੀਣੀ, ਗੱਲਾਂ ਨਾ ਕਰਦੀ ਐ।
ਨਹੀਂ, ਨਹੀਂ, ਕੋਈ ਨਹੀਂ।
ਗੱਲਾਂ ਕਦੋਂ ਕੀਤੀਆਂ ਵਾ?
ਨਹੀਂ, ਕੋਈ ਨਹੀਂ।
ਵੇਲਾ ਮਟਰ ਲਿਆਈ, ਕੱਲੀ ਖਾ ਗਈ, ਸੰਤਰੇ ਕੱਲੀ ਖਾ ਗਈ।
ਹਾਂ। ਤੂੰ ਮੈਨੂੰ ਲੈ ਕੇ
ਤੇ ਮੁੜ ਕੇ ਆਂਹਦੀ ਮੈਨੂੰ ਲੀਹਾਂ ਪੈਣ ਡਈਆਂ।
ਤੇ ਲੀਹਾਂ ਤੇ ਫਿਰ ਪੈਣੀਆਂ ਸੀ।
ਮੈਂ ਬੜੀ ਪੀੜ ਹੋਈ ਤੇ ਬੜੀ ਪੀੜ ਹੋਈ।
ਥੋੜਾ ਖਾ ਲੈਣਾ ਸੀ ਨਾ।
ਤੇ ਉਹ ਦਵਾਈ ਨਾ ਦਵਾਈ ਨੇ?
ਦਵਾਈ, ਦਵਾਈ ਨਹੀਂ,
ਦਵਾਈ, ਦਵਾਈ ਕਿਉਂ ਨਹੀਂ ਆ? ਕੋਈ ਝੂਠ ਨਾ ਮਾਰ।
ਡਾਕਟਰ ਸਾਹਿਬ ਨੂੰ ਸੱਦ ਲੈਂਦੇ ਹੋ ਤੁਸੀਂ।
ਨਹੀਂ, ਖਾਈ ਜਾਂਦੀ ਕੱਚਾ ਪੱਕਾ।
ਹਾਂ। ਕੀ ਕਰਤਾ ਤਾਂ, ਕੀ ਕਰਤਾ ਵਾ?
ਇਦਾਂ ਨਹੀਂ ਕਰੀਦਾ ਹੁੰਦਾ।
ਤਾਂ ਹੀ ਪੀੜ ਹੋਣ ਡਈ ਆ, ਢਿੱਡ ਫੜ ਕੇ ਬੈਠੀ ਆ।
ਚੱਲ ਕੋਈ ਨਹੀਂ, ਦਵਾਈ ਮੈਂ ਦਵਾ ਦਿੰਦੀ।
ਇੱਥੇ ਪੀੜ ਹੁੰਦੀ ਐ।
ਹਾਏ ਹਾਏ, ਜਿਆਦੇ ਪੀੜ ਹੁੰਦੀ ਹੋਣੀ ਨਹੀਂ।
ਦਵਾਈ ਹੁਣ ਤੇਰੇ ਲਈ ਆ।
ਤਾਰ ਕਰਨੇ ਤਾਰ।
ਅੱਛਾ, ਚਾਰ ਰੋਟੀਆਂ ਖਾਂਦੀ ਆ। ਤੇ ਚਾਰ ਨਖੱਤਿਆਂ ਦੀ ਚਾਰ ਖਾਧੀ ਤੇ ਪੀੜ ਤੇ ਹੋਣੀ।
ਆਂਦੇ ਦੀ ਇੱਕ ਜਿੱਡੇ।
ਹਾਏ ਹਾਏ, ਤੇ ਪੀੜ ਤੇ ਆਪੇ ਹੋਣੀ।
ਆਹੋ।
ਤੂੰ ਇਹ ਮੈਨੂੰ ਵੇਖ ਕੇ ਰੋਟੀਆਂ ਤਾਂ ਹੱਸਦੀਆਂ।
ਨਹੀਂ, ਨਹੀਂ, ਕਰਨੇ ਆ।
ਨਹੀਂ, ਉਦਾਂ ਮੈਂ ਗੱਲ ਅਸੀਂ ਆਪਣੀ ਗੱਲ ਕਰਨੇ ਆ। ਵਿਚਾਰੀ ਨੇ ਤੂੰ ਰੋਟੀਆਂ ਤੇ
ਤੈਨੂੰ ਹੁਣ ਮੋਟੀ ਕਰਕੇ ਘੱਲਣਾ ਨਹੀਂ ਸਹੁਰੇ ਤੇਰੇ।
ਤਾਂ ਨਹੀਂ ਜਾਂਦੀ ਲੱਗਦੀ ਤੇ ਪਤਾ
ਨਹੀਂ, ਨਹੀਂ, ਜਾਣਾ ਨਹੀਂ।
ਜਾਣਾ ਕਿਉਂ ਆ? ਆਏ ਉਹਦੀ ਗੱਲ ਆ।
ਤੌਣ ਲਾ ਲਾ ਰੋਟੀਆਂ ਦੀ।
ਚੱਲ ਕੋਈ ਨਹੀਂ, ਚੱਲ ਕਿੰਨੀਆਂ ਕੁ ਖਾ ਲੂੰਗੀ ਤੇ ਚਾਰ ਕੜੂ ਭੱਜ।
ਤੂੰ ਨਿੱਕਾ ਜਿਹਾ ਤੂੰ ਲਗਾ।
ਨਹੀਂ, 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 ਆਹ ਕਿਆ ਖਾਂਦਾ ਤਾਂ ਹੀ ਗਏ।
ਹੁਣ ਠੰਡਾ
ਆਈ ਕਿਹਾ ਕਿ ਚੱਲ ਵਿਚਾਰੀ ਆਈ ਆ, ਇਹਦੀ ਸੇਵਾ ਕਰਦੇ ਆ, ਮੈਨੂੰ ਕਿਹਾ।
ਮੈਂ ਸੇਵਾ ਵਾਹਵਾ ਕਰੀ ਭੂਆ ਦੀ।
ਹਾਂ, ਸੇਵਾ ਕਰਦੀ।
ਮੈਂ ਢਿੱਡ ਮਲਦੇ, ਪੀੜ ਹੋਣ ਡਈ।
ਹਾਂ, ਸੇਵਾ ਕਰਦੀ, ਮੈਂ ਤਾਂ ਗੋਲੀ ਖਾਧੀ ਐ ਤੇ।
ਗੋਲੀ ਖਾਧੀ?
ਹਾਂ, ਗੋਲੀ ਖਾਧੀ, ਦੱਸ।
ਇਹ ਨਾ ਮੈਂ ਐਨਕ ਨਾਲ ਠੇਡਾ ਲਵਾ ਦੇ ਰਾਤ, ਇਹਨਾਂ ਦਾ ਉੱਚਾ ਨੀਵਾਂ ਥਾਂ ਹੀ।
ਨਹੀਂ, ਕਮਲੀ ਨਹੀਂ, ਮੈਂ ਸਿਆਣੀ ਨਿਆਣੀ ਆ।
ਆਹੋ, ਤਾਂ ਹੀ ਆਖਿਆ।
ਹਾਂ, ਕਮਲੇ ਸਿਆਣੇ ਆ ਮੈਂ।
ਆਹੋ, ਇਹ ਤਾਂ ਗੱਲ ਹੈਗੀ ਹੈ।
ਤੇ ਤੇਰੀਆਂ ਨਹੁੰਆਂ ਦਾ ਫੋਨ ਆਉਣ ਡਿਆ ਸੀ।
ਕੋਈ ਆਉਂਦੇ, ਮੈਂ ਜਾਣਾ ਜੇ।
ਆਂਦੀਆਂ ਘੱਲ ਦੋ।
ਆਹੋ, ਐ ਤੇਰੇ ਵੱਲ ਚਾਰ ਪੰਜ ਰਹੇ ਤੇ ਮੈਂ ਰੱਖਣਾ। ਚਾਹ ਬਣਾ ਕੇ ਤੇਰੇ ਕਦੇ ਦੀ ਆਈ ਸੀ।
ਹਾਂ। ਤੇ ਭੂਆ, ਉਹਨਾਂ ਨੂੰ ਉਦੋਂ ਦੀ ਚਾਹ ਨਹੀਂ ਪਈ, ਕਿੰਨਾ ਚਿਰ ਹੋ ਗਿਆ?
ਉਹ ਕਿੱਥੇ, ਮੈਂ ਕਦੋਂ ਦੀ ਆਈ ਹਾਂ।
ਆਹੋ। ਤੇ ਕੀ ਕਰਨ ਡਈ ਉਹਨਾਂ ਨੂੰ?
ਗੱਡੀ ਮੈਂ ਲਾ ਦੇ।
ਗੱਲਾਂ ਹੀ ਕਰੀ ਜਾਣ ਡਈ।
ਗੱਲਾਂ ਹੀ ਕਰੀ ਜਾਂਦੀ ਹੈ। ਹਾਂ, ਗੱਲਾਂ ਹੀ ਕਰੀ ਜਾਂਦੀ ਹੈ।
ਚੱਲ ਮੈਂ ਵੇਖਦੀ ਭਲਾ ਬਣਾਉਂਦੀ। ਤੂੰ ਕਰ ਗੱਲਾਂ ਬਾਤਾਂ।
ਚਾਹ ਬਣਾ ਕੇ ਮੈਂ ਚੱਲ ਚਾਹ ਬਣਾ ਕੇ ਚੱਲੀ।
ਹਾਂ, ਬਣਾਉਣ ਡੈ ਪਈ ਚਾਹ।
ਆਹ, ਮੈਂ ਚਾਹ ਧਰ ਦਾਂ ਤੇਰੇ ਇਸ ਕਰਦੇ ਜੀ। ਹੈ ਨੀ, ਤੇਰੇ ਘਰ ਗਈ ਤੇ ਵਿਚਾਰੀ ਗੱਲਾਂ ਬੜੀਆਂ ਕਰਨ ਡਈ। ਆਂਦੀ ਮੈਂ ਗਈ ਆ ਚਾਰ ਦਿਨ, ਆਂਦੀ ਉਹ ਤੇ ਕਪੱਤੀ ਬੜਾ। ਹਾਂ। ਆਹੋ, ਏਦਾਂ ਦੀ।
ਹਾਂ, ਨੀ ਭੈਣਾ, ਇਹ ਬੁੱਢੜੀ ਕੋਲ ਆਪ ਹੀ ਬਚਾ।
ਆਹੋ, ਆਂਦੀ ਕਪੱਤੀ ਬੜੀ ਆ। ਤੇ ਆਂਦੀ ਮੈਨੂੰ ਚਾਰ ਦਿਨ ਹੋ ਗਏ ਸਾਗ ਨਾ, ਤੂੰ ਸਾਗ ਹੀ ਬਣਾ ਛੱਡਿਆ।
ਨਹੀਂ, ਸਾਗ ਭੈਣਾ ਇੱਕੋ ਦਿਨ ਖਾਧਾ, ਦੂਜੇ ਦਿਨ ਗਾਜਰਾਂ ਬਣਾ ਲਈਆਂ ਤੇ ਤੀਜੇ ਦਿਨ ਫੇਰ ਸਾਗ ਖਾ ਲਿਆ, ਉਹਨੂੰ ਕੀ ਹੋਇਆ?
ਤੇ ਆਂਦੀ ਮੱਸਿਆਂ ਦਾਲ ਖਵਾ ਤੇ ਨਾਲ ਵੀ ਸਾਗ ਹੀ ਖਵਾ।
ਨਹੀਂ, ਹੁਣ ਸਵੇਰੇ ਪਕੌੜੇ ਖਾਧੇ।
ਲੈ।
ਰੋਟੀ ਖਾਧੀ।
ਢਿੱਡ ਪੀੜ ਤੇ
ਆਉਣ ਲੱਗਿਆ ਚੌਲ ਖਾ ਲਏ ਤੇ ਹੁਣ ਢਿੱਡ ਫੜ ਕੇ ਬੈਠੀ।
ਆਹੋ।
ਖਾਣ ਲੱਗੀ ਤੇ ਵੇਂਹਦੀ ਨੀ ਆਪਣਾ ਵੇਖ।
ਢਿੱਡ ਤੇ ਨਹੀਂ ਡਈ, ਕਹਿ ਵੀ ਢਿੱਡ ਪੀੜ ਹੋਣ ਡਈ ਆ, ਤੇ ਨਹੀਂ ਹੋਣ ਡਈ ਉਹਦੇ।
ਹੁਣ ਤੂੰ ਰੱਖ ਲੈ ਚਾਰ ਦਿਨ, ਚਾਅ ਲਾ ਲਾ ਭੂਆ ਨੂੰ।
ਚੱਲ ਕਹਿਣ ਡਈ ਨਾ ਤੇ ਖੀਰ ਬਣਾ ਲਈ, ਮੈਂ ਚੱਲ ਕੋਈ ਨਹੀਂ, ਕਿਹੜੀ ਗੱਲ ਹੈ, ਖੀਰ ਬਣਾ ਦੂੰਗੀ।
ਤੇ ਘੜੀ ਨੂੰ ਮੱਝਾਂ ਚੋ ਹੀ ਲੈਣੀਆਂ।
ਆਹੋ।
ਤੇ ਚੱਲ ਬਣਾ ਲਈ, ਮੈਂ ਜਾਂਦੀ, ਚੰਗਾ।
ਚੰਗਾ, ਚੰਗਾ, ਚੰਗਾ।
ਕੀ ਡਈ ਹਾਂ ਕਹਿਣ?
ਮੈਂ ਤਾਂ ਤੁੱਤ ਨਹੀਂ ਆਖਿਆ।
ਉਹ ਆਂਦੀ ਭੂਆ ਨੇ ਸਾਗ ਖਵਾਇਆ।
ਕਦੋਂ ਆ, ਝੂਠ ਮਾਰਦੀ ਏ।
ਉਹ ਤਾਂ ਬੜੀਆਂ ਗੱਲਾਂ ਦੱਸਣ ਡਈ ਮੈਨੂੰ ਤੇਰੀਆਂ।
ਉਹ ਤਾਂ ਐਵੇਂ ਝੂਠ ਮਾਰਦੀ, ਮੈਂ ਤਾਂ ਤੁੱਤ ਨਹੀਂ ਆਖਿਆ।
ਉਹ ਤਾਂ ਆਖਣ ਡਈ, ਆਂਦੀ ਕਹਿਣ ਡਈ ਭੂਆ।
ਤੁੱਤ ਤੇ ਆਖਿਆ, ਮੈਂ ਨਹੀਂ ਤੁੱਤ ਤੇ, ਆ ਲੈਣ ਦੇ ਉਹਨੂੰ।
ਮੈਂ ਸੱਦਦੀ ਉਹਨੂੰ, ਚਾਹ ਡਈ ਬਣਾਉਣ ਤੇ।
ਸੱਦ ਲਾ, ਸੱਦ ਲਾ ਉਹਨੂੰ।
ਏ ਦੀਦੀ, ਉਰੇ ਆ।
ਇੱਧਰ ਆ।
ਹਾਂ, ਕੀ ਹੋਇਆ?
ਇੱਧਰ ਆ।
ਆ ਵੇ, ਮੈਂ ਭੂਆ ਨੂੰ ਪੁੱਛ ਹੀ ਜਾਵਾਂ ਜਾਂਦੀ ਜਾਂਦੀ।
ਕੀ ਹੋਇਆ?
ਇਹ ਤਾਂ ਆਂਦੀ ਮੈਂ ਕੋਈ ਗੱਲ ਨਹੀਂ ਕੀਤੀ।
ਤੇ ਕੀ ਗੱਲ ਕੀਤੀ ਇਹਨੇ? ਕੋਈ ਗੱਲ ਨਹੀਂ ਕੀਤੀ ਉਹਨੇ।
ਆਂਦੀ ਸਾਗ, ਤੂੰ ਹੁਣ ਵੀ ਕਹਿਣ ਡਈ ਸਾਗ ਖਵਾ ਛੱਡਿਆ।
ਨਹੀਂ, ਮੈਂ ਤੈਨੂੰ ਓਦਾਂ ਕਿਹਾ ਕਿ ਤੂੰ ਉਹਨੂੰ ਸਾਗ ਹੀ ਖਵਾ ਛੱਡਿਆ, ਕੋਈ ਹੋਰ ਸਬਜ਼ੀ ਬਦਲ ਲੈਣੀ ਓ।
ਸਬਜ਼ੀਆਂ ਤੈਨੂੰ ਬਦਲ ਬਦਲ ਖਵਾਈਆਂ ਤੇ
ਉਹ ਆਂਦੀ ਸਾਗ ਹੀ ਖਵਾ ਛੱਡਿਆ ਤੇ ਜਾਂ ਮੈਨੂੰ ਆਂਦੀ ਮੱਸਿਆਂ ਦਾਲ।
ਕਦੋਂ ਆਖਿਆ ਤੇ ਤੂੰ ਝੂਠ ਮਾਰਦੀ?
ਨਹੀਂ, ਮੈਂ ਇਹਨੂੰ ਕਿਹਾ ਕਿ ਤੂੰ ਤਾਂ ਸਾਗ ਹੀ ਖਵਾ ਛੱਡਿਆ ਤੇ ਮੱਸਿਆਂ ਦਾਲ, ਤੂੰ ਹੋਰ ਸਬਜ਼ੀ ਬਣਾ ਲੈਣੀ।
ਤੇਰੇ ਨਾਲ ਚੀਚੀ ਨੇ ਤੇ ਤੁਦਲੀ ਲਾਤੀ ਹੈ।
ਐ ਇਹ
ਕਰ ਲਾ ਗੱਲ ਇਹਦੇ ਨਾਲ।
ਤੁਦਲੀ ਲਾਤੀ ਹੈ।
ਇਹ ਚੁਗਲੀਆਂ ਦੀ ਥੋੜੀ ਗੱਲ ਆ। ਮੈਂ ਤਾਂ ਉਦਾਂ ਇਹਨੂੰ ਕਿਹਾ ਕਿ ਜੇ ਤੂੰ ਸਬਜ਼ੀ ਬਣਾਉਣੀ ਹੋ, ਸਵਾਦ ਕੋਈ ਹੋਰ ਬਣਾ ਲੈਣੀ ਹੋ। ਤੂੰ ਬਸ ਸਾਗ ਖਵਾ ਛੱਡਿਆ ਤੇ ਮਸਾਂ ਹੀ ਦਾਲ ਖਵਾ ਛੱਡੀ।
ਮੈਂ ਤੂੰ ਤਾਂ ਤੁਦਲੀ ਲਾਤੀ, ਮੈਂ ਨਹੀਂ ਲੈਣਾ। ਮੈਂ ਲਿਆ ਮੇਰੇ ਲਈ।
ਨਾ, ਨਾ, ਭੂਆ, ਏਦਾਂ ਨਾ ਕਰ, ਨਹੀਂ, ਏਦਾਂ ਨਾ ਕਰ।
ਜਾ ਨੀ ਤੂੰ ਵੀ, ਤੇਰੇ ਨਾਲ ਵੀ ਕੀ ਦੱਸਣਾ।
ਨਹੀਂ, ਮੈਂ ਚੱਲ ਪੁੱਛ ਲਾਂ ਨਾ ਤੇ ਘਰ ਜਾ ਕੇ ਨਹੁੰਆਂ ਨੂੰ ਕਹੂੰਗੀ।
ਨਹੀਂ ਦੱਸਦੀ।
ਮੇਰਾ ਝੋਲਾ ਲਿਆਓ।
ਚੱਲ ਫੇਰ।
ਨਹੀਂ, ਜਾ ਰਹਿਣ ਦੇ।
ਉਹਨੇ ਨਹੀਂ ਰਹਿਣਾ ਹੁਣ। ਨਹੀਂ ਉਹਦਾ ਝੋਲਾ। ਜਾਂ ਐਵੇਂ ਬਿਮਾਰ ਹੋਊਗੀ ਸੋਫੇ ਤੇ ਪਿਆ ਈ।
ਲੈ, ਲੈ।
ਦੱਸ। ਦੱਸ ਭੂਆ, ਦੱਸ ਤੂੰ ਝੱਟ ਕਰ ਉਹ ਗਰਮ ਹੋ ਗਈ ਆ।
ਨਹੀਂ, ਨਹੀਂ, ਮੈਂ ਨਹੀਂ ਲੈਣਾ। ਤੂੰ ਤੁਦਲੀ ਲਾਤੀ।
ਲੈ, ਦੱਸ ਵਿਚਾਰੀ।
ਲਿਆ ਫੜਾ ਦੇ, ਮੈਂ ਚੱਲੀ।
ਲੈ ਫੜ।
ਲੈ, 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 ਫੜਾ ਦੇ।
ਹਾਏ, ਏਦਾਂ ਨਾ ਕਰ, ਮਿਲ ਕੇ ਜਾ।
ਨਹੀਂ, ਮੈਂ ਨਹੀਂ ਮਿਲਣਾ।
ਹਾਂ।
ਨਹੀਂ, ਮੈਂ ਨਹੀਂ ਮਿਲਣਾ। ਜਾ।
ਦੱਸ, ਮਿਲ ਕੇ ਜਾਂਦੀ, ਸੂਟ ਲਿਆ ਕੇ ਰੱਖਿਆ ਸੀ, ਦਿੰਦੇ ਨਾ।
ਨਾ ਜਾ।
ਬੁੱਢੜੀ ਬੜੀ ਵੱਧ।
ਇਹਨਾਂ ਨੇ ਤੇ ਗੰਦ ਪਾਇਆ ਵਾ।
ਏਡੀ ਬੁੱਢੜੀ ਵੱਧ। ਨੀ ਕਿੱਦਾਂ ਕੱਟਦੀਆਂ ਨਹੁੰਆਂ।
ਨਹੀਂ, ਉਹਨਾਂ ਨੇ ਆ ਬੁੱਢੜੀ ਭੈਣਾ, ਨਹੀਂ ਦੱਸਦੀ ਨਹੀਂ, ਸਾਨੂੰ ਆਈ ਲੱਖੋ ਲੱਖ ਆ ਗਏ ਆ। ਧੰਨ ਹੋ।
ਐਨਕਾਂ ਲੈ ਕੇ ਜਾਂਦੀ ਜਾਂਦੀ ਬੀਰੋ ਦੀਆਂ।
ਚੱਲ ਕੋਈ ਨਹੀਂ ਰੋਂਦੀ, ਤੂੰ ਕਹੀਂ ਟੁੱਟ ਗਈਆਂ।
ਉਹ ਭਾਈ ਰੋਵੇ ਮੁੜ ਕੇ। ਆਂਦੀ ਜੇ ਮੈਂ ਕਿਹਾ ਤਾਂ ਆਂਦੀ ਹਿੱਸਾ ਨਹੀਂ ਮੇਰਾ ਘਰ ਚ ਲੈ।
ਲੈ ਏਦਾਂ ਦੇ। ਆਹੋ। ਆਹਾ, ਇਹ ਦੱਸ ਭੈਣਾ।
ਚੱਲ ਭੈਣਾ, ਤੇਰੀ ਚਾਹ ਵੀ ਰਹਿ ਗਈ।
ਆ ਚੱਲ।
ਪੀ ਕੇ ਨਹੀਂ ਗਈ।
ਪੀਣੀ ਚਾਹ ਕੀ ਪੀਣੀ ਉਹਨੇ ਵਿਚਾਰੀ ਨੇ? ਤੂੰ ਤੇ ਉਹਨੇ ਤੈਨੂੰ ਸੁਣ ਲੈਂਦੀ ਰਹੀ ਹੋਣੀ ਆ।
ਨੀ ਕਦੋਂ ਮੈਂ ਸਰਸਰੀ ਪੁੱਛ ਲਿਆ ਤੇ ਉਹ ਚੱਲ ਕੁੜਕ ਡੰਡੇ ਪਾ ਦੀ, ਮੈਂ ਚੱਲੀ ਆਪਣੇ ਘਰ, ਹੁਣ ਮਨਾਉਣ ਜਾਣਾ ਪੈਣਾ ਈ।
ਚੱਲ ਜਾਣੇ।